ਇਹ ਜਿਹੜੀਆਂ ਤਸਵੀਰਾਂ ਨੇ, ਇਹ ਆਂਧਰਾ ਪ੍ਰਦੇਸ਼ ਦੇ ਵਿਜੇ ਵਾੜਾ ਏਰੀਏ ਤੋਂ ਆ ਰਹੀਆਂ ਨੇ, ਜਿੱਥੇ ਹੜ੍ਹ ਦੇ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਵਾਈ ਸੈਨਾ ਦੇ ਵੱਲੋਂ ਜਿਹੜੀਆਂ ਰਾਹਤ ਸਮੱਗਰੀ ਆ ਉਹ ਵੰਡੀ ਜਾ ਰਹੀ ਆ, ਛੱਤਾਂ ਤੇ ਸਿੱਟੀ ਜਾ ਰਹੀ ਆ ਹਵਾਈ ਸੈਨਾ ਦੇ ਵੱਲੋਂ ਰਾਹਤ ਸਮੱਗਰੀ। ਤੁਹਾਨੂੰ ਦੱਸ ਦਈਏ ਕਿ ਇੰਡੀਆ ਦੇ ਵਿੱਚ ਲਗਾਤਾਰ ਜਿਹੜਾ ਹੜ੍ਹ ਦਾ ਮਾਹੌਲ ਬਣਿਆ ਹੋਇਆ, ਹੜ੍ਹ ਪ੍ਰਭਾਵਿਤ ਹੋਇਆ ਹੋਇਆ ਕਈ ਇਲਾਕੇ, ਜਿੱਥੇ ਕਈ ਕਈ ਫੁੱਟ ਆ ਜਿਹੜਾ ਪਾਣੀ ਭਰ ਚੁੱਕਿਆ, ਲੋਕ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਹੋ ਚੁੱਕੇ ਨੇ। ਉਹਨਾਂ ਦੇ ਵਿੱਚੋਂ ਇੱਕ ਇਲਾਕਾ ਆਂਧਰਾ ਪ੍ਰਦੇਸ਼ ਵੀ ਆ, ਇੱਕ ਸੂਬਾ ਆਂਧਰਾ ਪ੍ਰਦੇਸ਼ ਵੀ ਆ, ਜਿਸ ਦੇ ਵਿਜੇ ਵਾੜਾ ਇਲਾਕੇ ਦੇ ਵਿੱਚ ਜਿਹੜਾ ਕਈ ਫੁੱਟ ਪਾਣੀ ਭਰ ਚੁੱਕਿਆ, ਲੋਕ ਘਰਾਂ ਦੀਆਂ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਹੋ ਗਏ ਨੇ। ਤੇ ਹੁਣ ਜਿਹੜੀ ਹਵਾਈ ਸੈਨਾ ਹੈ ਉਸ ਦੇ ਵੱਲੋਂ ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ, ਲੋਕਾਂ ਦੀਆਂ ਛੱਤਾਂ ਤੇ ਸਿੱਟੀ ਜਾ ਰਹੀ ਆ ਇਹ ਰਾਹਤ ਸਮੱਗਰੀ, ਜਿਸ ਦੇ ਵਿੱਚ ਖਾਣ ਪੀਣ ਦਾ ਸਮਾਨ ਕਹਿ ਦਈਏ ਜਾਂ ਫਿਰ ਮੈਡੀਕਲ ਸਹੂਲਤ ਕਹਿ ਦਈਏ, ਇੱਦਾਂ ਦੀਆਂ ਜਿਹੜੀਆਂ ਵਸਤੂਆਂ ਨੇ ਉਹ ਰਾਹਤ ਸਮੱਗਰੀ ਆ ਜਿਹੜੀ ਉਹ ਹਵਾਈ ਸੈਨਾ ਦੇ ਵੱਲੋਂ ਲੋਕਾਂ ਦੀਆਂ ਛੱਤਾਂ ਦੇ ਉੱਤੇ ਸਿੱਟੀ ਜਾ ਰਹੀ ਆ, ਤਾਂ ਕਿ ਜਿਹੜੇ ਲੋਕ ਨੇ ਉਹ ਕੁਝ ਕਹਿ ਦਈਏ ਕਿ ਸੁਖਾਲਾ ਮਹਿਸੂਸ ਕਰ ਸਕਣ। ਹਾਲਾਂਕਿ ਲੋਕ ਜਿਹੜੀਆਂ ਘਰਾਂ ਦੀਆਂ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਹੋ ਚੁੱਕੇ ਨੇ, ਕਿਉਂਕਿ ਕਈ ਕਈ ਫੁੱਟ ਪਾਣੀ ਆ ਜਿਹੜਾ ਉਹ ਆਂਧਰਾ ਪ੍ਰਦੇਸ਼ ਦੇ ਵਿੱਚ ਭਰ ਚੁੱਕਿਆ। ਤੁਸੀਂ ਤਸਵੀਰਾਂ ਵਿਜੇ ਵਾੜਾ ਤੋਂ ਦੇਖ ਰਹੇ ਹੋ, ਜਿੱਥੇ ਲੋਕ ਘਰਾਂ ਦੇ ਉੱਤੇ ਰਹਿਣ ਦੇ ਲਈ ਮਜਬੂਰ ਹੋ ਚੁੱਕੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਲੋਕ ਘਰਾਂ ਦੇ ਉੱਪਰ ਖੜੇ ਦਿਖਾਈ ਦੇ ਰਹੇ ਨੇ। ਲਗਾਤਾਰ ਬਾਰਿਸ਼ ਹੋਣ ਕਾਰਨ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ, ਕਈ ਕਈ ਫੁੱਟ ਤੱਕ ਜਿਹੜਾ ਇਹ ਪਾਣੀ ਜਾ ਚੁੱਕਿਆ ਤੇ ਹੁਣ ਹਵਾਈ ਸੈਨਾ ਦੇ ਵੱਲੋਂ ਜਿਹੜੀ ਇਹ ਸਮੱਗਰੀ ਆ ਉਹ ਵੰਡੀ ਜਾ ਰਹੀ ਆ। ਲਗਾਤਾਰ ਕਹਿ ਦਈਏ ਕਿ ਬਾਰਿਸ਼ ਹੋ ਰਹੀ ਆ, ਕਈ ਭਾਰਤ ਦੇ ਕਈ ਏਰੀਏ ਦੇ ਵਿੱਚ ਜਿਹੜਾ ਹੜ੍ਹ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਦਿੱਲੀ ਦੀ ਗੱਲ ਕਰ ਲਈਏ ਜਾਂ ਫਿਰ ਰਾਜਸਥਾਨ ਦੀ ਗੱਲ ਕਰ ਲਈਏ, ਰਾਜਸਥਾਨ ਦੇ ਵਿੱਚ ਹੁਣ ਵੀ ਲੋਕ ਘਰਾਂ ਤੋਂ ਬਾਹਰ ਰਹਿ ਰਹੇ ਨੇ, ਕੁਝ ਛੱਤਾਂ ਤੇ ਰਹਿ ਰਹੇ ਨੇ। ਰਾਜਸਥਾਨ ਦੇ ਵਿੱਚ ਵੀ ਜਿਹੜਾ ਹੜ੍ਹ ਦਾ ਮਾਹੌਲ ਬਣਿਆ ਹੋਇਆ। ਜੇ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਹਰਿਦੁਆਰ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ ਜਾਂ ਫਿਰ ਹਿਮਾਚਲ ਦੀ ਗੱਲ ਕਰ ਲਈਏ, ਲਗਾਤਾਰ ਜਿਹੜਾ ਗੁਜਰਾਤ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਏ ਨੇ। ਲਗਾਤਾਰ ਜਿਹੜਾ ਭਾਰਤ ਹੜ੍ਹ ਦੀ ਚਪੇਟ ਦੇ ਵਿੱਚ ਆਉਂਦਾ ਹੋਇਆ ਦਿਖਾਈ ਦੇ ਰਿਹਾ ਤੇ ਜਿਹੜੀਆਂ ਹੁਣ ਦੀਆਂ ਤਸਵੀਰਾਂ ਨੇ, ਇਹ ਤਸਵੀਰਾਂ ਆਂਧਰਾ ਪ੍ਰਦੇਸ਼ ਤੋਂ ਨੇ, ਜਿੱਥੇ ਵਿਜੇ ਵਾੜਾ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਕਾਰਨ ਲੋਕਾਂ ਨੂੰ ਆਪਣੇ ਘਰਾਂ ਦੀਆਂ ਛੱਤਾਂ ਤੇ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਤੇ ਹਵਾਈ ਸੈਨਾ ਦੇ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ। ਰਾਹਤ ਸਮੱਗਰੀ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਜਾਂ ਮੈਡੀਕਲ ਸਹੂਲਤ ਹੋ ਸਕਦੀ ਆ, ਉਹ ਚੀਜ਼ਾਂ ਉਹਨਾਂ ਦੇ ਵੱਲੋਂ ਲਗਾਤਾਰ ਛੱਤਾਂ ਦੇ ਉੱਤੇ ਸਿੱਟੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਪਰ ਲੋਕ ਆਪਣੀਆਂ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਹੋ ਚੁੱਕੇ ਨੇ। ਕਈ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ, ਕਿਉਂਕਿ ਉਹਨਾਂ ਨੂੰ ਘਰ ਛੱਡ ਕੇ ਕਿਸੇ ਸੇਫ ਜਗ੍ਹਾ ਤੇ ਇਹ ਲਿਜਾਇਆ ਗਿਆ ਰੈਸਕਿਊ ਟੀਮਾਂ ਦੇ ਵੱਲੋਂ। ਤੇ ਹੁਣ ਜਿਹੜਾ ਹਵਾਈ ਸੈਨਾ ਉਹ ਲੋਕਾਂ ਦੀ ਸਹਾਇਤਾ ਕਰਦੀ ਹੋਈ ਨਜ਼ਰ ਆ ਰਹੀ ਆ, ਲੋਕਾਂ ਤੱਕ ਖਾਣ ਪੀਣ ਦੀਆਂ ਚੀਜ਼ਾਂ ਪਹੁੰਚਾਉਂਦੀ ਹੋਈ ਨਜ਼ਰ ਆ ਰਹੀ ਆ ਭਾਰਤੀ ਹਵਾਈ ਸੈਨਾ।